ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਸਾਡੇ ਵਿਚਕਾਰ ਨਹੀਂ ਰਹੇ। ਜੀ ਹਾਂ, 92 ਸਾਲ ਦੀ ਉਮਰ ਵਿੱਚ ਡਾਕਟਰ ਮਨਮੋਹਨ ਸਿੰਘ ਦਾ ਦੇਹਾਂਤ ਹੋ ਗਿਆ ਹੈ। ਦਿੱਲੀ ਦੇ ਏਮਸ ਵਿੱਚ ਰਾਤ 9:51 ਤੇ ਉਹਨਾਂ ਨੇ ਆਪਣੇ ਆਖਰੀ ਸਾਹ ਲਏ। ਦੱਸ ਦੇਈਏ ਕਿ ਅਚਾਨਕ ਬੇਹੋਸ਼ ਹੋਣ ਮਗਰੋਂ ਏਮਸ ਵਿੱਚ ਉਹਨਾਂ ਨੂੰ ਬੀਤੀ ਰਾਤ ਭਰਤੀ ਕਰਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਸੀ। ਲੇਕਿਨ ਉਸ ਤੋਂ ਬਾਅਦ ਉਹ ਦੁਖਦਾਈ ਖਬਰ ਸਭ ਦੇ ਸਾਹਮਣੇ ਆਈ। 92 ਸਾਲ ਦੀ ਉਮਰ ਡਾਕਟਰ ਮਨਮੋਹਨ ਸਿੰਘ ਨੇ ਆਖਰੀ ਸਾਹ ਲਏ। ਹਾਲਾਂਕਿ ਕਾਫੀ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸਨ ਔਰ ਬੀਤੀ ਰਾਤ ਅਚਾਨਕ ਉਹ ਬੇਹੋਸ਼ ਹੋ ਗਏ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਦਿੱਲੀ ਦੇ ਏਮਸ ਵਿਖੇ ਲਿਜਾਇਆ ਗਿਆ, ਭਰਤੀ ਕਰਾਇਆ ਗਿਆ ਸੀ। ਹਾਲਤ ਉਹਨਾਂ ਦੀ ਗੰਭੀਰ ਦੱਸੀ ਜਾ ਰਹੀ ਸੀ, ਜਿਸ ਤਰ੍ਹਾਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸਨ। ਦੱਸ ਦੇਈਏ ਕਿ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਕਾਫੀ ਸਮੇਂ ਤੋਂ ਬਿਮਾਰ ਵੀ ਚੱਲ ਰਹੇ ਸਨ। ਕੇਂਦਰ ਸਰਕਾਰ ਨੇ ਸਾਰੇ ਸਰਕਾਰੀ ਸਮਾਗਮਾਂ ਨੂੰ ਰੱਦ ਕੀਤਾ ਹੈ, 7 ਦਿਨ ਦਾ ਰਾਸ਼ਟਰੀ ਸੋਗ ਦਾ ਐਲਾਨ ਕੀਤਾ ਹੈ। ਦੱਸ ਦੇਈਏ ਕਿ ਕਾਂਗਰਸ ਪਾਰਟੀ ਨੇ ਵੀ 7 ਦਿਨਾਂ ਦੇ ਲਈ ਆਪਣੇ ਸਾਰੇ ਪ੍ਰੋਗਰਾਮਸ ਨੂੰ ਰੱਦ ਕਰ ਦਿੱਤਾ ਹੈ। ਸੋਗ ਦੌਰਾਨ ਅੱਧਾ ਚੁੱਕਿਆ ਰਹੇਗਾ ਕਾਂਗਰਸ ਪਾਰਟੀ ਦਾ ਝੰਡਾ। ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। 2004 ਤੋਂ 2014 ਤੱਕ ਪ੍ਰਧਾਨ ਮੰਤਰੀ ਅਹੁਦੇ ਤੇ ਰਹੇ ਨੇ ਡਾਕਟਰ ਮਨਮੋਹਨ ਸਿੰਘ। ਔਰ ਦੱਸ ਦੇਈਏ ਕਿ ਦੇਸ਼ ਦੀ ਆਰਥਿਕ ਨੀਤੀ ਦੇ ਵਿੱਚ ਸੁਧਾਰ ਦੇ ਲਈ ਡਾਕਟਰ ਮਨਮੋਹਨ ਸਿੰਘ ਦਾ ਬੜਾ ਵੱਡਾ ਯੋਗਦਾਨ ਮੰਨਿਆ ਜਾਂਦਾ ਹੈ। ਭਾਵੇਂ ਫਿਰ ਵਿਰੋਧੀ ਧਿਰ ਦੇ ਕਈ ਆਗੂ ਹੀ ਕਿਉਂ ਨਾ ਹੋਣ, ਉਹ ਵੀ ਡਾਕਟਰ ਮਨਮੋਹਨ ਸਿੰਘ ਦੀ ਇਸ ਕਾਬਲੀਅਤ ਤੇ ਸਿਜਦਾ ਕਰਦੇ ਰਹੇ ਨੇ। 1987 ਦੇ ਵਿੱਚ ਉਹਨਾਂ ਨੂੰ ਪਦਮ ਵਿਭੂਸ਼ਣ ਦੇ ਨਾਲ ਨਵਾਜ਼ਿਆ ਗਿਆ, ਸਨਮਾਨਿਤ ਕੀਤਾ ਗਿਆ। ਦੱਸ ਦੇਈਏ ਕਿ 26 ਸਤੰਬਰ 1932 ਨੂੰ ਅਣਵੰਡੇ ਪੰਜਾਬ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਲੇਕਿਨ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਵੱਖ-ਵੱਖ ਅਹੁਦਿਆਂ ਤੇ ਜਿਹੜੀ ਜ਼ਿੰਮੇਵਾਰੀ ਸਾਂਭੀ ਔਰ ਦੇਸ਼ ਦੀ ਅਰਥ ਵਿਵਸਥਾ ਨੂੰ ਉੱਪਰ ਲੈ ਕੇ ਜਾਣ ਦੇ ਵਿੱਚ ਵੀ ਉਹਨਾਂ ਦਾ ਬੜਾ ਵੱਡਾ ਯੋਗਦਾਨ ਰਿਹਾ। ਔਰ ਜੇ ਵਿਚਕਾਰ ਜਿਸ ਸਾਦਰ ਸੁਭਾਅ ਦੇ ਉਹ ਸਨ, ਉਹ ਫਿਰ ਆਪਣੀ ਹੀ ਪਾਰਟੀ ਦੇ ਆਗੂ ਕਿਉਂ ਨਾ ਹੋਣ, ਭਾਵੇਂ ਵਿਰੋਧੀ ਧਿਰ ਦੇ ਜਿਹੜੇ ਆਗੂ ਹੋਣ, ਉਹ ਉਹਨਾਂ ਦਾ ਪੂਰਾ ਸਨਮਾਨ ਕਰਦੇ ਸਨ, ਆਦਰ ਕਰਦੇ ਸਨ। ਇਹ ਤਸਵੀਰਾਂ ਪ੍ਰਧਾਨ ਮੰਤਰੀ ਵੱਲੋਂ ਵੀ ਜਿਹੜੀਆਂ ਆਪਣੀਆਂ ਸ਼ੇਅਰ ਕੀਤੀਆਂ ਗਈਆਂ, ਜੋ ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਦੇ ਨਾਲ ਜਿਹੜੇ ਵੀ ਪਲ ਬਿਤਾਏ ਸਨ, ਸੋ ਉਹਨਾਂ ਨੂੰ ਜਿਹੜਾ ਸ਼ਰਧਾਂਜਲੀ ਵੀ ਦਿੱਤੀ ਗਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ, ਜਿਸ ਤਰ੍ਹਾਂ ਦੇ ਨਾਲ ਅਚਾਨਕ ਉਹਨਾਂ ਦੇ ਦੇਹਾਂਤ ਦੀ ਇਹ ਖਬਰ ਸਾਹਮਣੇ ਆਈ। ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਉਹ ਬੀਤੇ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਸਨ ਔਰ ਰਾਤ ਅਚਾਨਕ ਉਹ ਬੇਹੋਸ਼ ਹੋਏ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲੈ ਜਾਇਆ ਗਿਆ, ਜਿੱਥੇ ਉਹਨਾਂ ਨੇ ਆਪਣੇ ਆਖਰੀ ਸਾਹ ਲਏ। ਔਰ ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ, ਕਿਉਂਕਿ ਬੜੇ ਹੀ ਨਮਰ ਸੁਭਾਅ ਦੇ ਡਾਕਟਰ ਮਨਮੋਹਨ ਸਿੰਘ ਔਰ ਕੰਮ ਕਰਨ ਵਿੱਚ ਵਿਸ਼ਵਾਸ ਰੱਖਣ ਵਾਲੇ ਔਰ ਦੇਸ਼ ਦੀ ਆਰਥਿਕਤਾ ਨੂੰ ਉੱਪਰ ਲੈ ਕੇ ਜਾਣ, ਅੱਗੇ ਲੈ ਕੇ ਜਾਣ 'ਚ ਉਹਨਾਂ ਦਾ ਜੋ ਯੋਗਦਾਨ ਰਿਹਾ, ਉਸ ਦਾ ਹਰ ਕੋਈ ਸਾਨੀ ਸੀ। ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਦੱਸ ਦੇਈਏ ਕਿ 2004 ਤੋਂ 2014 ਤੱਕ ਉਹ ਪ੍ਰਧਾਨ ਮੰਤਰੀ ਅਹੁਦੇ ਤੇ ਰਹੇ ਡਾਕਟਰ ਮਨਮੋਹਨ ਸਿੰਘ। ਦੇਸ਼ ਦੀ ਆਰਥਿਕ ਨੀਤੀ ਵਿੱਚ ਸੁਧਾਰ ਲਈ ਡਾਕਟਰ ਮਨਮੋਹਨ ਸਿੰਘ ਦਾ ਬੜਾ ਵੱਡਾ ਯੋਗਦਾਨ ਰਿਹਾ, ਜਿਸ ਨੂੰ ਲੈ ਕੇ ਭਾਵੇਂ ਉਹ ਫਿਰ ਕੋਈ ਵੀ ਪਾਰਟੀ ਦੇ ਆਗੂ ਰਹੇ ਹੋਣ, ਇਸ ਗੱਲ ਨੂੰ ਮੰਨਦੇ ਸਨ। 1987 ਵਿੱਚ ਉਹਨਾਂ ਨੂੰ ਪਦਮ ਵਿਭੂਸ਼ਣ ਨਾਲ ਵੀ ਸਨਮਾਨਿਤ ਕੀਤਾ ਗਿਆ। ਉਹਨਾਂ ਦਾ ਜਨਮ 26 ਸਤੰਬਰ 1932 ਨੂੰ ਅਣਵੰਡੇ ਪੰਜਾਬ ਦੇ ਵਿੱਚ ਹੋਇਆ ਸੀ। ਲੇਕਿਨ ਜਿਸ ਤਰ੍ਹਾਂ ਦੇ ਨਾਲ ਅਚਾਨਕ ਉਹਨਾਂ ਦੇ ਦੇਹਾਂਤ ਦੀ ਖਬਰ ਸਾਹਮਣੇ ਆਈ, ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਤਮਾਮ ਆਗੂਆਂ ਵੱਲੋਂ ਉਹਨਾਂ ਨੂੰ ਆਪਣੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਅਫਸੋਸ ਪ੍ਰਗਟਾਇਆ ਜਾ ਰਿਹਾ ਹੈ, ਜਿਸ ਤਰ੍ਹਾਂ ਲਗਾਤਾਰ ਭਾਵੇਂ ਸੋਸ਼ਲ ਮੀਡੀਆ ਦੇ ਜ਼ਰੀਏ ਹੋਵੇ ਜਾਂ ਹੋਰ ਕਿਸੇ ਜ਼ਰੀਏ ਆਪੋ ਆਪਣਾ ਜੋ ਕਿਸੇ ਦੇ ਨਾਲ ਨੇੜਤਾ ਰਹੀ ਹੈ, ਜੋ ਕਿਸੇ ਨੇ ਕੰਮ ਕੀਤਾ ਹੈ, ਉਸ ਨੂੰ ਸਾਂਝਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਅਚਾਨਕ ਬੇਹੋਸ਼ ਹੋਣ ਮਗਰੋਂ ਉਹਨਾਂ ਨੂੰ ਇੱਥੇ ਹਸਪਤਾਲ 'ਚ ਭਰਤੀ ਕਰਾਇਆ ਗਿਆ ਸੀ। ਸੋ ਡਾਕਟਰ ਮਨਮੋਹਨ ਸਿੰਘ ਦੇ ਕਾਰਜਕਾਲ ਦੇ ਵਿੱਚ ਕਈ ਇਤਿਹਾਸਿਕ ਫੈਸਲੇ ਵੀ ਲਏ ਗਏ, ਉਸ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ, ਜਿਸ ਤਰ੍ਹਾਂ ਨਾਲ ਉਹਨਾਂ ਨੇ ਆਪਣੇ ਕਾਰਜਕਾਲ ਦੇ ਵਿੱਚ ਕੰਮ ਕੀਤਾ। ਸੋ ਦੱਸ ਦਈਏ ਕਿ ਸਾਲ 2004 ਤੋਂ 2014 ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਰਹੇ। ਇਹ ਉਹਨਾਂ ਦੇ ਸਿਆਸੀ ਸਫ਼ਰ ਦੀ ਅਸੀਂ ਗੱਲ ਕਰ ਰਹੇ ਹਾਂ। 1991 ਤੋਂ 1996 ਦੌਰਾਨ ਖਜ਼ਾਨਾ ਮੰਤਰੀ ਰਹੇ। 1982 ਤੋਂ 1985 ਤੱਕ ਉਹ ਭਾਰਤੀ ਰਿਜ਼ਰਵ ਬੈਂਕ ਦੇ ਗਵਰਨਰ ਰਹੇ। ਸੋ ਇਹ ਉਹਨਾਂ ਦਾ ਜਿਹੜਾ ਸਿਆਸੀ ਸਫ਼ਰ ਰਿਹਾ, ਉਸ ਤੇ ਨਜ਼ਰ ਪਾ ਰਿਹਾ। 1985 ਤੋਂ 1987 ਤੱਕ ਉਹ ਤਤਕਾਲੀ ਯੋਜਨਾ ਕਮਿਸ਼ਨ ਦੇ ਉਪ ਚੇਅਰਮੈਨ ਰਹੇ। ਡਾਕਟਰ ਮਨਮੋਹਨ ਸਿੰਘ ਦਾ ਇੱਕ ਆਪਣਾ ਇੱਕ ਲੰਮਾ ਸਿਆਸੀ ਸਫ਼ਰ ਰਿਹਾ ਔਰ ਵੱਖ-ਵੱਖ ਜ਼ਿੰਮੇਵਾਰੀਆਂ ਉਹਨਾਂ ਨੂੰ ਜਿਹੜੀਆਂ ਨੇ ਸਮੇਂ-ਸਮੇਂ ਤੋਂ ਜੋ ਦਿੱਤੀਆਂ ਗਈਆਂ। ਸਾਲ 1991 ਚ ਉਹਨਾਂ ਨੂੰ UGC ਦਾ ਚੇਅਰਮੈਨ ਜੋ ਹੈ ਲਗਾਇਆ ਗਿਆ। ਜੂਨ 1991 ਵਿੱਚ ਕੇਂਦਰੀ ਕੈਬਨਿਟ ਮੰਤਰੀ ਬਣੇ ਡਾਕਟਰ ਮਨਮੋਹਨ ਸਿੰਘ। ਅਕਤੂਬਰ 1991 ਡਾਕਟਰ ਮਨਮੋਹਨ ਸਿੰਘ ਰਾਜ ਸਭਾ ਦੇ ਮੈਂਬਰ ਬਣੇ। ਸੋ ਇਹ ਜੋ ਉਹਨਾਂ ਦਾ ਕਾਰਜਕਾਲ, ਜੋ ਸਿਆਸੀ ਸਫ਼ਰ ਰਿਹਾ ਹੈ, ਉਸ ਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦੇ ਰਹੇ ਹਾਂ ਗ੍ਰਾਫਿਕਸ ਦੇ ਜ਼ਰੀਏ, ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਵੱਖ-ਵੱਖ ਜ਼ਿੰਮੇਵਾਰੀਆਂ ਜਿਹੜੀਆਂ ਦਿੱਤੀਆਂ ਗਈਆਂ, ਜਿਸ ਨੂੰ ਨਿਭਾਉਂਦੇ ਹੋਏ ਉਹ ਲਗਾਤਾਰ ਅੱਗੇ ਵਧਦੇ ਰਹੇ। ਸਦਨ ਦੇ ਵਿੱਚ ਲਗਾਤਾਰ 5 ਵਾਰ ਅਸਾਮ ਦੀ ਵੀ ਉਹਨਾਂ ਨੇ ਨੁਮਾਇੰਦਗੀ ਕੀਤੀ। ਸਾਲ 2019 ਵਿੱਚ ਉਹ ਰਾਜਸਥਾਨ ਤੋਂ ਰਾਜ ਸਭਾ ਦੇ ਮੈਂਬਰ ਬਣੇ। ਸੋ ਇਹ ਉਹਨਾਂ ਦਾ ਜੋ ਸਿਆਸੀ ਸਫ਼ਰ ਰਿਹਾ। ਸੋ ਅਜਿਹੇ ਵਿਚਕਾਰ ਲਗਾਤਾਰ ਉਹਨਾਂ ਨੂੰ ਜੋ ਜੋ ਵੱਖ-ਵੱਖ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ, ਉਸ ਨੂੰ ਨਿਭਾਉਂਦੇ ਹੋਏ ਅੱਗੇ ਵਧੇ। ਸੋ ਡਾਕਟਰ ਮਨਮੋਹਨ ਸਿੰਘ ਦੇ ਕਾਰਜਕਾਲ 'ਚ ਇਤਿਹਾਸਿਕ ਫੈਸਲੇ ਵੀ ਕਈ ਲਏ ਗਏ। ਉਦਾਰੀਕਰਨ ਦੀ ਨੀਤੀ ਸ਼ੁਰੂ ਹੋਈ ਜੂਨ 1991 ਵਿੱਚ। ਜੂਨ 2005 ਵਿੱਚ ਸੂਚਨਾ ਦਾ ਅਧਿਕਾਰ, RTI ਦਾ ਅਧਿਕਾਰ ਜਿਹੜਾ ਹੈ ਉਹ ਦੇਸ਼ ਨੂੰ ਦਿੱਤਾ ਗਿਆ, ਦੇਸ਼ ਦੀ ਜਨਤਾ ਨੂੰ ਦਿੱਤਾ ਗਿਆ। ਸਤੰਬਰ 2005 ਵਿੱਚ ਰੋਜ਼ਗਾਰ ਗਾਰੰਟੀ ਯੋਜਨਾ ਦੀ ਸ਼ੁਰੂਆਤ ਉਹਨਾਂ ਦੇ ਹੀ ਕਾਰਜਕਾਲ ਦੇ ਵਿੱਚ ਕੀਤੀ ਗਈ। ਸੋ ਇਹ ਕਈ ਇਤਿਹਾਸਿਕ ਫੈਸਲੇ ਜਦੋਂ ਉਹ ਪ੍ਰਧਾਨ ਮੰਤਰੀ ਰਹੇ ਉਦੋਂ ਹੋਏ। ਮਾਰਚ 2006 ਵਿੱਚ ਅਮਰੀਕਾ ਦੇ ਨਾਲ ਨਿਊਕਲੀਅਰ ਡੀਲ ਵੀ ਉਹਨਾਂ ਦੇ ਹੀ ਕਾਰਜਕਾਲ ਦੌਰਾਨ ਹੋਈ। ਸੋ ਕਿਸਾਨਾਂ ਦਾ 76,000 ਕਰੋੜ ਦਾ ਕਰਜ਼ਾ 2008 ਦੇ ਵਿੱਚ ਉਹਨਾਂ ਵੱਲੋਂ ਮਾਫ ਕੀਤਾ ਗਿਆ। ਸੋ 10 ਜਨਵਰੀ 2009 ਚ ਪਛਾਣ ਲਈ ਆਧਾਰ ਕਾਰਡ ਸ਼ੁਰੂ ਕੀਤਾ ਗਿਆ। ਅਪ੍ਰੈਲ 2010 ਵਿੱਚ ਸਿੱਖਿਆ ਦਾ ਅਧਿਕਾਰ ਦਾ ਕਾਨੂੰਨ ਬਣਾਇਆ ਗਿਆ। ਇਹ ਜੋ ਲਗਾਤਾਰ ਵੱਖ-ਵੱਖ ਇਤਿਹਾਸਿਕ ਫੈਸਲੇ ਲਏ ਗਏ ਉਹਨਾਂ ਦੇ ਕਾਰਜਕਾਲ ਦੇ ਵਿੱਚ, ਔਰ ਜਿਸ ਤਰ੍ਹਾਂ ਦੇ ਨਾਲ ਉਹ ਨਾ ਸਿਰਫ ਪ੍ਰਧਾਨ ਮੰਤਰੀ ਤੋਂ ਜਦੋਂ ਬਣੇ, ਲੇਕਿਨ ਉਸ ਤੋਂ ਪਹਿਲਾਂ ਜੋ ਵੱਖ-ਵੱਖ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ, ਕਿਸ ਤਰ੍ਹਾਂ ਦੇ ਨਾਲ ਇੱਕ ਦੂਰਦਰਸ਼ੀ ਔਰ ਇੱਕ ਆਰਥਿਕ ਪੱਧਰ ਤੇ ਦੇਸ਼ ਨੂੰ ਉੱਪਰ ਲੈ ਜਾਣ ਦੇ ਵਿੱਚ ਉਹਨਾਂ ਦਾ ਯੋਗਦਾਨ ਰਿਹਾ, ਇਸ ਨੂੰ ਹਰ ਕੋਈ ਜਿਹੜਾ ਹੈ ਮੰਨਦਾ ਹੈ।
It's a very tragic development. All of us are in mourning. He was a great prime minister who served the nation as prime minister, finance minister. He was somebody who was a visionary, who did a great deal for the country. And we are all cancelling the very elaborate programs planned here and rushing back to Delhi, most of us. So I think it'll be cancelled. I mean, it's not for me to announce. The government of Karnataka will announce. But for me, I have to get back now and see the family.
Cabinet.
I remember him as a wonderful man, a good leader, a compassionate individual, a great visionary.
Manmohan Singh ji is a real icon of the Congress party and the country. Basically, a post-independent hero. Manmohan Singh ji's vision and his ability to govern the country, everybody witnessed. Country lost a greatest of his son. Congress party lost one of his most prominent leader who make this party to the grassroots, to the uplift of the grassroots of people.
मेरा ये मानना है कि डॉक्टर मनमोहन सिंह जी का निधन देश के लिए केवल एक क्षति ही नहीं मगर एक कोलोसल ट्रेजेडी है। उस वक्त उनका जाना जब देश की राजनीति एक ऐसा मोड़ ले रही थी जो ले रही है, जो मैं समझता हूं देश के भविष्य के लिए अच्छी बात नहीं है। मेरा ये मानना है कि डॉक्टर मनमोहन सिंह ने अपनी सादगी और सरलता के चलते हुए और उसको बरकरार रखते हुए देश के लिए कुछ ऐसी उपलब्धियां की हैं जिनका आने वाले कई सालों में चर्चा रहेगी। Indo US civil nuclear deal एक ऐसी उपलब्धि थी। राइट टू इंफॉर्मेशन और जो फूड सिक्योरिटी एक्ट है, ये बहुत बड़ी उपलब्धियां हैं।
ईमानदारी, कुशलता और कितने और अनेक गुण जो उसका ऐसे एग्जाम्पल बहुत कम आए हमारे लिए उदाहरण। तो मुझे भाग से ये सौभाग्य प्राप्त हुआ कि हमारे इलाके से भी उन्होंने इलेक्शन लड़ी आखिरी, और मैं उनके साथ बहुत घूमी और उनकी जो सबसे बड़ी जो जिसे कहें हम सादगी, वो तो रुला देने वाली थी दिल को कि ऐसे भी इतने महान लोग और इस तरह की सादगी प्रिय, इतने बुद्धिमान, इतने कुशल, कौन कौन सा मंत्रालय बड़े से बड़ा उन्होंने नहीं निभाया और सबसे बड़ा प्रधानमंत्री का पद।
ਸੋ ਜਿਸ ਤਰ੍ਹਾਂ ਦੇ ਨਾਲ ਇਹ ਦੁਖਦਾਈ ਖਬਰ ਸਾਹਮਣੇ ਆਈ ਹੈ, ਲਗਾਤਾਰ ਸੋਗ ਸੰਦੇਸ਼ ਵੀ ਸਾਹਮਣੇ ਆ ਰਹੇ ਨੇ, ਪੂਰੇ ਦੇਸ਼ ਦੇ ਵਿੱਚ ਸੋਗ ਦੀ ਲਹਿਰ ਹੈ। ਹਰਪ੍ਰੀਤ ਬੰਦੇਸ਼ਾ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ। ਹਰਪ੍ਰੀਤ, ਜਿਸ ਤਰ੍ਹਾਂ ਦੀ ਸ਼ਖਸੀਅਤ ਦੇ ਮਾਲਿਕ ਡਾਕਟਰ ਮਨਮੋਹਨ ਸਿੰਘ ਸੀ, ਫਿਰ ਭਾਵੇਂ ਉਹ ਪਾਰਟੀ ਦੇ ਆਪਣੇ ਉਹਨਾਂ ਦੇ ਆਗੂ ਰਹੇ ਹੋਣ ਜਾਂ ਫਿਰ ਵਿਰੋਧੀ ਪਾਰਟੀਆਂ ਦੇ ਆਗੂ, ਉਹ ਵੀ ਇਸ ਗੱਲ ਨੂੰ ਲੈ ਕੇ ਉਹਨਾਂ ਦੀ ਬਹੁਤ ਇੱਜ਼ਤ ਮਾਨ ਸਤਿਕਾਰ ਕਰਦੇ ਸਨ। ਜਿਸ ਤਰ੍ਹਾਂ ਦੇ ਨਾਲ ਇਹ ਦੁਖਦਾਈ ਖਬਰ ਆਈ ਹੈ, ਹਰ ਪਾਸੇ ਸੋਗ ਦੀ ਲਹਿਰ ਹੈ।
ਬਿਲਕੁਲ, ਦੇਖੋ, ਸ਼ਾਇਦ ਮਨਮੋਹਨ ਸਿੰਘ ਵਰਗਾ ਹੋਣਾ ਨਾਮੁਮਕਿਨ ਹੈ, ਮਨਮੋਹਨ ਸਿੰਘ ਕੋਈ ਨਹੀਂ ਹੋ ਸਕਦਾ। ਇਸੇ ਦੀ ਸ਼ਾਇਦ ਬਾਨਗੀ ਹੈ ਕਿ ਮਨਮੋਹਨ ਸਿੰਘ ਦਾ ਜਿਵੇਂ ਖਬਰ ਆਈ, ਉਸ ਤੋਂ ਬਾਅਦ ਤਮਾਮ ਲੋਕ ਉਹਨਾਂ ਦੇ ਸਤਿਕਾਰ ਵਾਸਤੇ ਜਿਹੜੇ ਨੇ ਉਹ ਹਸਪਤਾਲ ਤੋਂ ਲੈ ਕੇ ਹਰ ਜਗ੍ਹਾ ਪਹੁੰਚਣੇ ਸ਼ੁਰੂ ਹੋਏ। ਉਹਨਾਂ ਦੇ ਨਿਧਨ ਜਿਵੇਂ ਜਾਣਕਾਰੀ ਮਿਲੀ ਤੇ ਹਰ ਅੱਖ ਨਮ ਸੀ। ਮੈਂ ਇਸ ਵੇਲੇ ਉਹਨਾਂ ਦੇ ਘਰ ਦੇ ਬਾਹਰ, ਜਿਹੜੀ ਉਹਨਾਂ ਦਾ ਅਧਿਕਾਰਿਕ ਆਵਾਸ ਉਹਨਾਂ ਨੂੰ ਮਿਲਿਆ ਹੈ, ਉੱਥੇ ਮੌਜੂਦ ਹਾਂ ਤੇ ਤੁਸੀਂ ਤਮਾਮ ਜਮਾਵੜਾ ਜਿਹੜਾ ਉਹ ਦੇਖ ਸਕਦੇ ਹੋ। ਮੀਡੀਆ ਤੋਂ ਲੈ ਕੇ ਤਮਾਮ ਜਿਹੜੇ ਲੀਡਰਸ ਨੇ ਉਹ ਇੱਥੇ ਪਹੁੰਚ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਆਪਣੇ ਆਪ ਬਿਆਨ ਕਰ ਰਹੀਆਂ ਨੇ ਕਿ ਇੱਥੇ ਲੀਡਰਸ ਦਾ ਪਹੁੰਚਣਾ ਜਾਰੀ ਹੈ। ਥੋੜੀ ਦੇਰ ਪਹਿਲਾਂ ਦਵਿੰਦਰ ਯਾਦਵ ਨਾਲ ਅਸੀਂ ਗੱਲ ਕੀਤੀ, ਜੋ ਕਿ ਪੰਜਾਬ ਕਾਂਗਰਸ ਦੇ ਪ੍ਰਭਾਰੀ ਨੇ, ਦਿੱਲੀ ਦੇ ਪ੍ਰਧਾਨ ਨੇ। ਉਹਨਾਂ ਦਾ ਕਹਿਣਾ ਸੀ ਕਿ ਇੱਕ ਵੱਡਾ ਘਾਟਾ ਇਹ ਹੋਇਆ ਕਾਂਗਰਸ ਨੂੰ, ਦੇਸ਼ ਨੂੰ, ਲੇਕਿਨ ਜਿਸ ਤਰੀਕੇ ਦੇ ਨਾਲ ਜੋ ਨੀਤੀਆਂ, ਜੋ ਕੰਮ ਕਰਕੇ ਗਏ ਡਾਕਟਰ ਸਾਹਿਬ, ਉਹਨਾਂ ਨੂੰ ਸ਼ਾਇਦ ਫੇਰਹਿਸਤ ਬਹੁਤ ਲੰਬੀ ਹੈ। ਜੇਕਰ ਗਿਣਨ ਬਵਾਂਗੇ ਤਾਂ ਸ਼ਾਇਦ ਜੋ ਗੱਲਾਂ ਤੁਸੀਂ ਦੱਸੀਆਂ ਮੈਂ ਉਹਨਾਂ ਨੂੰ ਦੁਹਰਾਵਾਂਗਾ ਨਹੀਂ, ਲੇਕਿਨ ਡਾਕਟਰ ਸਾਹਿਬ ਦਾ ਜੋ ਅਕਸ ਰਿਹਾ, ਡਾਕਟਰ ਸਾਹਿਬ ਦੀ ਜੋ ਕੰਮ ਕਰਨ ਦਾ ਤਰੀਕਾ ਰਿਹਾ ਕਿ ਉਹ ਅਕਸਰ ਘੱਟ ਬੋਲਦੇ ਸਨ। ਇੱਕ ਜਿਵੇਂ ਕਿ ਅੱਜ ਮੀਂਹ ਬਹੁਤ ਪੈ ਰਿਹਾ ਦਿੱਲੀ ਦੇ ਵਿੱਚ, ਸ਼ਾਇਦ ਇਸੇ ਕਰਕੇ ਕਹਿ ਰਹੇ ਨੇ ਲੋਕ ਕਿ ਆਸਮਾਨ ਵੀ ਸ਼ਰਧਾਂਜਲੀ ਆਪਣੇ ਉਸ ਲੀਡਰ ਨੂੰ ਦੇ ਰਿਹਾ ਜਿਸ ਨੇ ਖਾਮੋਸ਼ੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਤਹਿਲਕਾ ਮਚਾ ਦਿੱਤਾ। ਭਾਵੇਂ ਉਹ ਨਿਊਕਲੀਅਰ ਡੀਲ ਰਹੀ ਹੋਵੇ, ਆਰਟੀਆਈ ਦੀ ਗੱਲ ਕਰੋ ਤੁਸੀਂ, ਰਾਈਟ ਟੂ ਐਜੂਕੇਸ਼ਨ ਦੀ ਗੱਲ ਕਰੋ, ਨਰੇਗਾ ਲਿਆਂਦਾ ਸੀ ਉਹਨਾਂ ਨੇ, ਜਿਸ ਨੂੰ ਬਾਅਦ ਤੋਂ ਮਨਰੇਗਾ ਕਿਹਾ ਗਿਆ, ਉਹ ਤਮਾਮ ਚੀਜ਼ਾਂ ਜੋ ਸਿੱਧੇ ਤੌਰ ਤੇ ਇੱਕ ਆਮ ਆਦਮੀ ਨਾਲ ਜੁੜੀਆਂ ਸਨ, ਜਿਸ ਦਾ ਫਰਕ ਆਮ ਆਦਮੀ ਪਿਆ, ਜਿਸ ਦੇ ਨਾਲ ਆਮ ਆਦਮੀ ਖੜਾ ਹੋ ਸਕਿਆ, ਚਾਹੇ ਉਹ ਆਧਾਰ ਕਾਰਡ ਹੋਵੇ। aam aadmi party ਜੋ ਲਗਾਤਾਰ ਕਾਂਗਰਸ ਦੇ ਉੱਤੇ ਸਵਾਲ ਖੜੇ ਕਰਦੀ ਰਹੀ, aam aadmi party ਨੇ ਬਹੁਤ ਭੰਡਿਆ ਕਾਂਗਰਸ ਦੀ ਸਰਕਾਰ ਨੂੰ, ਲੇਕਿਨ ਜਿਸ ਆਰਟੀਆਈ ਦੀ ਗੱਲ aam aadmi party ਕਰਦੀ ਰਹੀ, ਉਹ ਆਰਟੀਆਈ ਲਿਆਉਣ ਵਾਲੇ ਸਨ ਡਾਕਟਰ ਮਨਮੋਹਨ ਸਿੰਘ। ਤੇ ਇਸ ਤਰੀਕੇ ਦੇ ਨਾਲ ਜਦੋਂ ਨਿਊਕਲੀਅਰ ਡੀਲ ਵੀ ਹੋਈ, ਤਮਾਮ ਲੈਫਟ ਦੀ ਜਿਹੜੀਆਂ ਪਾਰਟੀਆਂ ਸਨ ਉਹ ਖਿਲਾਫ ਖੜੀਆਂ ਨਜ਼ਰ ਆਈਆਂ, ਲੇਕਿਨ ਡਾਕਟਰ ਸਾਹਿਬ ਦਾ ਜੋ ਨਜ਼ਰੀਆ ਸੀ ਜਾਂ ਜੋ ਇਹ ਕਿਹਾ ਜਾਏ ਕਿ ਜੋ ਫੋਰਸਾਈਟ ਸੀ, ਉਸ ਦਾ ਨਤੀਜਾ ਸੀ ਕਿ ਦੇਸ਼ ਇੱਕ ਵੱਡੀ ਤਾਕਤ ਬਣਨ ਵੱਲ ਉਹਨੇ ਆਪਣਾ ਕਦਮ ਵਧਾਇਆ। ਬੇਸ਼ੱਕ ਦੂਸਰੀ ਪਾਰਟੀਆਂ ਦੇ ਨਾਲ ਰਾਜਨੀਤਿਕ ਦੂਰੀਆਂ ਰਹੀਆਂ ਹੋਣ, ਰਾਜਨੀਤਿਕ ਮਤਭੇਦ ਰਹੇ ਹੋਣ, ਲੇਕਿਨ ਮਨਮੋਹਨ ਸਿੰਘ ਨੂੰ ਲੈ ਕੇ ਕਦੀ ਵੀ ਕੋਈ ਬਿਲੋ ਦਾ ਬੈਲਟ ਜਾ ਕੇ ਮਾਰਕ ਕਰਦਾ ਨਜ਼ਰ ਨਹੀਂ ਆਇਆ।
ਜੀ
ਜੇਕਰ ਕਿਸੇ ਲੀਡਰ ਨੇ ਕੀਤਾ ਵੀ ਤੇ ਉਸ ਦੀ ਆਪਣੀਆਂ ਹੀ ਪਾਰਟੀਆਂ ਨੇ ਉਸ ਦਾ ਵਿਰੋਧ, ਉਸ ਦੀ ਜਿਹੜਾ ਕੰਟਰਡਿਕਟਰੀ ਕਰਦੀਆਂ ਨਜ਼ਰ ਆਈਆਂ। ਫਿਲਹਾਲ 7 ਦਿਨ ਦੇ ਰਾਜਕੀ ਸ਼ੋਕ ਦੀ ਗੱਲ ਅਜੇ ਤੱਕ ਕੀਤੀ ਜਾ ਰਹੀ ਹੈ, ਜੋ ਗਵਰਨਮੈਂਟ ਸੋਰਸਸ ਦੱਸ ਰਹੇ ਨੇ। 11 ਵਜੇ ਕੈਬਨਿਟ ਹੋਏਗੀ, ਉਸ ਤੋਂ ਬਾਅਦ ਇਸ ਤੇ ਮੋਹਰ ਲੱਗੇਗੀ ਕਿ ਕਿੰਨੇ ਦਿਨ ਦਾ ਰਾਜਕੀय ਸਨਮਾਨ ਜਿਹੜਾ ਹੈ, ਜਿਹੜਾ ਰਾਜਕੀ ਸ਼ੋਕ ਹੈ, ਉਹ ਡਾਕਟਰ ਸਾਹਿਬ ਦੇ ਸਨਮਾਨ ਦੇ ਵਿੱਚ ਕੀਤਾ ਜਾਣਾ ਹੈ। ਇਸ ਤੋਂ ਇਲਾਵਾ ਜਿਹੜਾ ਉਹਨਾਂ ਦੀ ਅੰਤਿਮ ਯਾਤਰਾ ਦੀ ਗੱਲ ਹੈ, ਮੰਨਿਆ ਜਾ ਰਿਹਾ ਹੈ ਕਿ ਅੱਜ ਇਹ ਨਹੀਂ ਹੋਏਗਾ, ਕੱਲ ਉਹਨਾਂ ਦੀ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਣਾ ਹੈ। ਇਸ ਘਰ ਦੇ ਅੰਦਰ ਹੀ ਉਹਨਾਂ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਲਿਆਂਦੀ ਗਈ ਹੈ। ਉਹਨਾਂ ਦੀ ਇੱਕ ਬੇਟੀ ਜਿਹੜੀ ਯੂਐਸ ਰਹਿੰਦੇ ਨੇ, ਉਹ ਮੰਨਿਆ ਜਾ ਰਿਹਾ ਹੈ ਕਿ ਅੱਜ ਸ਼ਾਮ ਤੱਕ ਇੰਡੀਆ ਪਹੁੰਚ ਜਾਣਗੇ ਤੇ ਉਸ ਤੋਂ ਬਾਅਦ ਕੱਲ ਜਿਹੜਾ ਇਹ ਪਾਰਥਿਵ ਸਰੀਰ ਹੈ ਉਹ ਰੱਖਿਆ ਜਾਏਗਾ ਪਾਰਟੀ ਦਫ਼ਤਰ ਤੇ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਹੈ ਉਹ ਕੀਤੀ ਜਾਏਗੀ। ਮੋਸਟ ਲਾਈਕਲੀ ਇਹ ਮੰਨਿਆ ਜਾ ਰਿਹਾ ਹੈ ਕਿ ਜਿਹੜਾ ਅੰਤਿਮ ਸੰਸਕਾਰ ਹੈ ਉਹ ਲੋਧੀ ਜਿਹੜੀ ਸ਼ਮਸ਼ਾਨ ਘਾਟ ਹੈ ਉੱਥੇ ਹੋ ਸਕਦਾ ਹੈ।
ਜੀ
ਹਾਲਾਂਕਿ ਅਜੇ ਤੱਕ ਇਸ ਦੀ ਜਿਹੜੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ, ਲੇਕਿਨ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਉਹ ਜਦੋਂ ਪਰਿਵਾਰ ਨਾਲ ਪੂਰੀ ਗੱਲ ਕਰਨ ਤੋਂ ਬਾਅਦ ਤਮਾਮ ਜਿਹੜੇ ਫੈਸਲੇ ਨੇ ਉਹ ਅੱਗੇ ਲਏ ਜਾ ਸਕਦੇ ਨੇ। ਤੇ ਇਹ ਤਸਵੀਰਾਂ ਜੋ ਡਾਕਟਰ ਮਨਮੋਹਨ ਸਿੰਘ ਦੇ ਘਰ ਦੇ ਬਾਹਰ ਦੀਆਂ, ਜਿੱਥੇ ਲੋਕ ਉਹਨਾਂ ਨੂੰ ਲਗਾਤਾਰ ਸ਼ਰਧਾਂਜਲੀ ਦੇਣ ਪਹੁੰਚ ਰਹੇ ਨੇ। ਜੀ।
ਬਿਲਕੁਲ ਹਰਪ੍ਰੀਤ, ਜਿਸ ਤਰ੍ਹਾਂ ਦੇ ਨਾਲ ਲਗਾਤਾਰ ਸ਼ੋਕ ਸੰਦੇਸ਼ ਸਾਹਮਣੇ ਆ ਰਹੇ ਨੇ, ਫਿਰ ਭਾਵੇਂ ਉਹ ਆਪਣੀ ਪਾਰਟੀ ਦੇ ਸੀਨੀਅਰ ਆਗੂ ਹੋਣ, ਕਿਉਂਕਿ ਜੋ ਉਹਨਾਂ ਦਾ ਕੰਮਕਾਜ ਦਾ ਤਰੀਕਾ ਰਿਹਾ, ਜਿਸ ਤਰ੍ਹਾਂ ਤੁਸੀਂ ਵੀ ਜਾਣਕਾਰੀ ਦੇ ਰਹੇ, ਬੋਲਦੇ ਘੱਟ ਸੀ ਲੇਕਿਨ ਉਹਨਾਂ ਦਾ ਕੰਮ ਬੋਲਦਾ ਸੀ ਔਰ ਇਹ ਇਸ ਤਰ੍ਹਾਂ ਦੀ ਸ਼ਖਸੀਅਤ ਸਨ ਕਿ ਭਾਵੇਂ ਕਿੰਨਾ ਵੀ ਪਾਰਟੀਆਂ ਦੇ ਵਿੱਚ ਆਪਸ ਵਿੱਚ ਕੁੜੱਤਣ ਹੋਵੇ, ਲੇਕਿਨ ਐਜ਼ ਅ ਪਰਸਨੈਲਿਟੀ ਜੋ ਸ਼ਖਸੀਅਤ ਉਹ ਸਨ, ਹਰ ਕੋਈ ਉਹਨਾਂ ਦਾ ਬੜਾ ਆਦਰ ਸਨਮਾਨ ਕਰਦਾ ਸੀਗਾ ਔਰ ਆਪਣੀ ਜ਼ਿੰਮੇਵਾਰੀ ਉਹ ਕਿਸ ਕਦਰ ਨਿਭਾਉਂਦੇ ਸਨ, ਇਹ ਵੀ ਅਸੀਂ ਲਗਾਤਾਰ ਦੇਖਿਆ।
ਬਿਲਕੁਲ, ਦੇਖੋ, ਡਾਕਟਰ ਸਾਹਿਬ ਦੀ ਸ਼ਾਇਦ ਸਾਡੇ ਜਦੋਂ ਕਰੀਅਰ ਸ਼ੁਰੂ ਹੋਏ ਜਰਨਲਿਜ਼ਮ ਦੇ ਜਾਂ ਅਸੀਂ ਜਦੋਂ ਰਿਪੋਰਟਿੰਗ ਸ਼ੁਰੂ ਕੀਤੀ ਤੇ ਡਾਕਟਰ ਸਾਹਿਬ ਪ੍ਰਧਾਨ ਮੰਤਰੀ ਸਨ। ਉਸ ਦੌਰਾਨ ਡਾਕਟਰ ਮਨਮੋਹਨ ਸਿੰਘ ਦੀ ਪ੍ਰੈਸ ਕਾਨਫਰੰਸ ਹੋਣੀ ਜਾਂ ਡਾਕਟਰ ਸਾਹਿਬ ਦਾ ਲੋਕਾਂ ਨਾਲ ਇੰਟਰੈਕਸ਼ਨ ਹੋਣਾ, ਉਹ ਆਪਣੇ ਆਪ 'ਚ ਇੱਕ ਬਹੁਤ ਲਾਜਵਾਬ ਰਿਹਾ।
ਜੀ
ਮੈਨੂੰ ਇਹ ਬੜੀ ਚੰਗੀ ਤਰੀਕੇ ਨਾਲ ਯਾਦ ਹੈ, ਗੋਲ ਮਾਰਕੀਟ ਕੋਲ ਇੱਕ ਭਾਈ ਵੀਰ ਸਿੰਘ ਸਦਨ ਹੈਗੇ ਨੇ, ਸੰਸਥਾ ਹੈ, ਉੱਥੇ ਉਹਨਾਂ ਦੀ ਬਿਲਡਿੰਗ ਹੈ। ਡਾਕਟਰ ਸਾਹਿਬ ਉੱਥੇ ਅਕਸਰ ਆਉਂਦੇ ਰਹੇ, ਉੱਥੇ ਬਹੁਤ ਜ਼ਿਆਦਾ ਸਨੇਹ ਪਿਆਰ ਰਿਹਾ ਉਹਨਾਂ ਦਾ। ਤੇ ਅਕਸਰ ਜੇਕਰ ਮੁਲਾਕਾਤ ਵੀ ਹੋਈ ਤੇ ਡਾਕਟਰ ਸਾਹਿਬ ਦਾ ਜਿਹੜਾ ਕਦੀ ਕੋਸ਼ਿਸ਼ ਕੀਤੀ ਕੁਝ ਗੱਲ ਪੁੱਛਣ ਦੀ ਜਾਂ ਹਰ ਮੀਡੀਆ ਕਰਮੀ ਨੂੰ ਹੁੰਦਾ ਹੈ ਕਿ ਇੱਕ ਰਿਐਕਸ਼ਨ ਲਿਆ ਜਾਏ, ਤੇ ਡਾਕਟਰ ਸਾਹਿਬ ਨੇ ਬੜੇ ਇਹਤਰਾਮ ਨਾਲ, ਬਹੁਤ ਪਿਆਰ ਮੁਹੱਬਤ ਨਾਲ ਉਸ ਨੂੰ ਇਨਕਾਰ ਕਰ ਦਿੱਤਾ ਕਿ ਇਹ ਜਗ੍ਹਾ ਠੀਕ ਨਹੀਂ, ਇੱਥੇ ਬੋਲਣਾ ਇਸ ਗੱਲ ਤੇ ਠੀਕ ਨਹੀਂ ਹੋਏਗਾ। ਤੇ ਇਹ ਸ਼ਾਇਦ ਡਾਕਟਰ ਸਾਹਿਬ ਦਾ ਆਪਣਾ ਇੱਕ ਅਕਸ ਰਿਹਾ, ਡਾਕਟਰ ਸਾਹਿਬ ਦੀ ਆਪਣੀ ਇੱਕ ਉਹਨਾਂ ਦੀ ਸ਼ਖਸੀਅਤ ਸੀ। ਦੂਸਰੀ ਅਹਿਮ ਚੀਜ਼, ਪਾਰਟੀ ਦੇ ਵਿੱਚ ਲੋਕਾਂ ਦੇ ਮਤਭੇਦ ਹੋ ਸਕਦੇ ਨੇ, ਪਾਰਟੀ ਨਾਲ ਲੋਕਾਂ ਦੀ ਨਾਰਾਜ਼ਗੀ ਹੋ ਸਕਦੀ ਹੈ, ਲੇਕਿਨ ਡਾਕਟਰ ਮਨਮੋਹਨ ਸਿੰਘ ਦਾ ਅਕਸ ਸ਼ਾਇਦ ਐਡਾ ਵੱਡਾ ਰਿਹਾ ਕਿ ਪਾਰਟੀ ਆਪਣੀ ਰਹੀ ਹੋਵੇ ਜਾਂ ਸਾਹਮਣੇ ਵਾਲੀ, ਕਦੀ ਵੀ ਕਿਸੇ ਨੇ ਉਹਨਾਂ ਦੇ ਉੱਪਰ ਇਹੋ ਜਿਹੀ ਲਾਛਣ ਲਗਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਜੀ ਹੂੰ
ਤੁਹਾਨੂੰ ਯਾਦ ਹੋਏਗਾ, UPA 1 ਹੋਵੇ ਜਾਂ UPA 2, ਤਮਾਮ ਘੁਟਾਲਿਆਂ ਦੀ ਗੱਲ ਹੁੰਦੀਆਂ ਰਹੀਆਂ, 2G ਕੋਇਲਾ ਘੁਟਾਲਾ ਹੋਇਆ, ਇਸ ਤੋਂ ਇਲਾਵਾ ਕਾਮਨਵੈਲਥ ਦੀ ਗੱਲ ਹੋਈ, ਸਭ ਤੇ ਆਰੋਪ ਲੱਗੇ, ਬਹੁਤ ਲੋਕਾਂ ਤੇ ਆਰੋਪ ਲੱਗੇ, ਲੇਕਿਨ ਡਾਕਟਰ ਸਾਹਿਬ ਹਮੇਸ਼ਾ ਦੀ ਤਰ੍ਹਾਂ ਪਾਕ ਸਾਫ਼ ਨਜ਼ਰ ਆਏ।
ਜੀ
ਸ਼ਾਇਦ ਇਸੇ ਕਰਕੇ ਉਹਨਾਂ ਨੂੰ ਲੈ ਕੇ ਬਹੁਤ ਸਾਰੇ ਤੰਜ ਵੀ ਕੱਸਦੇ ਰਹੇ ਕਿ ਡਾਕਟਰ ਸਾਹਿਬ ਜਿਹੜੇ ਨੇ ਉਹ ਬਾਥਰੂਮ 'ਚ ਰੇਨਕੋਟ ਪਾ ਕੇ ਨਹਾਉਂਦੇ ਨੇ। ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਦਨ 'ਚ ਖੜੇ ਹੋ ਕੇ ਕਿਹਾ ਸੀ। ਲੇਕਿਨ ਉਹਨਾਂ ਦੀ ਸ਼ਾਇਦ ਇਹ ਸ਼ਖਸੀਅਤ ਸੀ, ਉਹਨਾਂ ਦਾ ਇਹ ਅਕਸ ਸੀ ਕਿ ਵਿਰੋਧੀ ਸਹੀ, ਉਹਨਾਂ ਦਾ ਵਿਰੋਧ ਤੇ ਕਰ ਸਕਦੇ ਸੀ, ਲੇਕਿਨ ਲਾਛਣ ਕਦੀ ਉਹਨਾਂ ਦੇ ਉੱਤੇ ਕੋਈ ਨਹੀਂ ਲਗਾ ਪਾਇਆ।
ਹੂੰ
ਡਾਕਟਰ ਮਨਮੋਹਨ ਸਿੰਘ ਦੀਆਂ ਉਦਾਰੀਕਰਨ ਦੀਆਂ ਨੀਤੀਆਂ ਰਹੀਆਂ ਹੋਣ, ਦੇਸ਼ ਨੂੰ ਆਰਥਿਕ ਮੋਰਚੇ ਦੇ ਉੱਤੇ ਜਿੰਨਾ ਮਜ਼ਬੂਤ ਮਨਮੋਹਨ ਸਿੰਘ ਨੇ ਕੀਤਾ, ਸ਼ਾਇਦ ਕੋਈ ਨਹੀਂ ਕਰ ਪਾਇਆ। 91 ਜਦੋਂ ਉਦਾਰੀਕਰਨ ਦੀ ਜਦੋਂ ਸ਼ੁਰੂਆਤ ਕਰਦੇ ਨੇ ਡਾਕਟਰ ਸਾਹਿਬ, ਉਦੋਂ ਇਹ ਕਿਹਾ ਜਾਂਦਾ ਕਿ ਹਿੰਦੁਸਤਾਨ ਦਾ ਰਿਜ਼ਰਵ ਫੰਡ ਜਿਹੜਾ ਘਟ ਰਿਹਾ ਸੀ, ਪੈਸਾ ਕੋਲ ਨਹੀਂ ਸੀ, ਲੇਕਿਨ ਉਸ ਸ਼ਖਸ ਨੇ PPP model ਤੋਂ ਲਿਆ ਕੇ ਦੇਸ਼ ਨੂੰ ਅੱਜ ਜਿੱਥੇ ਉਸ ਦੌਰਾਨ ਅਸੀਂ ਸਭ ਤੋਂ ਲਾਸਟ ਖੜੇ ਸੀ, ਉਸ ਤੋਂ ਅੱਜ ਦੂਸਰੇ ਜਾਂ ਤੀਸਰੇ ਨੰਬਰ ਤੇ ਲਿਆ ਕੇ ਖੜਾ ਕਰ ਦੇਣਾ ਸ਼ਾਇਦ ਬੜੀ ਵੱਡੀ ਗੱਲ ਹੈ ਕਿ ਤੁਸੀਂ ਉਸ ਮੁਲਕ ਜਿਸ ਦੀ ਆਬਾਦੀ 150 ਕਰੋੜ ਹੋਵੇ।
ਬਿਲਕੁਲ ਬਿਲਕੁਲ, ਇਸ ਦੀ ਬਾਣੀ ਤਾਂ ਇਸ ਵੇਲੇ ਦੇ ਮੌਜੂਦਾ ਪ੍ਰਧਾਨ ਮੰਤਰੀ ਜਿਹੜੇ ਨੇ ਨਰਿੰਦਰ ਮੋਦੀ, ਉਹ ਵੀ ਕਰਦੇ ਨੇ ਕਿ ਜੋ ਉਹਨਾਂ ਦਾ ਆਪਣਾ ਯੋਗਦਾਨ ਰਿਹਾ, ਇਹ ਬੜੀ ਵੱਡੀ ਗੱਲ ਹੁੰਦੀ ਹੈ ਪਾਰਟੀ ਦੇ ਪੱਧਰ ਤੋਂ ਉੱਪਰ ਉੱਠ ਕੇ ਉਸ ਸ਼ਖਸੀਅਤ ਦੇ ਕੰਮਾਂ ਨੂੰ ਜਿਹੜਾ ਹੈ ਮੰਨਣਾ ਔਰ ਉਸ ਨੂੰ ਨਮਨ ਕਰਨਾ, ਇਹ ਆਪਣੇ ਆਪ 'ਚ ਇਹ ਦਰਸਾਉਂਦਾ ਹੈ ਕਿ ਕਿਸ ਕਦਰ ਦੀ ਉਹ ਸ਼ਖਸੀਅਤ ਸਨ ਡਾਕਟਰ ਮਨਮੋਹਨ ਸਿੰਘ।
ਆ ਬਿਲਕੁਲ, ਦੇਖੋ, ਡਾਕਟਰ ਸਾਹਿਬ ਦਾ ਪਿਆਰ, ਡਾਕਟਰ ਸਾਹਿਬ ਦਾ ਸਤਿਕਾਰ ਪਾਰਟੀ ਅਕ੍ਰੋਸ ਦਾ ਪਾਰਟੀ ਜਿਹੜਾ ਉਹ ਹਮੇਸ਼ਾ ਤੋਂ ਰਿਹਾ। ਪਿਛਲੀ ਵਾਰ ਜਦੋਂ ਵੋਟ ਪਾਉਣ ਵਾਸਤੇ, ਜਦੋਂ ਆਖਰੀ ਟਾਈਮ ਉਹਨਾਂ ਦੀ ਪਬਲਿਕ ਅਪੀਅਰੈਂਸ ਸੀ, ਵੀਲ ਚੇਅਰ ਤੇ ਵੋਟ ਪਾਉਣ ਵਾਸਤੇ ਰਾਜ ਸਭਾ ਪਹੁੰਚੇ ਸਨ। ਉਸ ਦੌਰਾਨ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹ ਗੱਲ ਕਹਿੰਦੇ ਨਜ਼ਰ ਆਏ ਕਿ ਡਾਕਟਰ ਸਾਹਿਬ ਅੱਜ ਆਪਣੇ ਵੋਟ ਹੱਕ ਦਾ ਇਸਤੇਮਾਲ ਵੀਲ ਚੇਅਰ ਤੇ ਕਰਨ ਆਏ ਨੇ। ਕਾਫੀ ਕਮਜ਼ੋਰ ਉਦੋਂ ਨਜ਼ਰ ਆਉਂਦੇ ਸਨ। ਇਸੇ ਘਰ ਦੇ ਅੰਦਰ ਮੈਨੂੰ ਬੜੀ ਚੰਗੀ ਤਰੀਕੇ ਨਾਲ ਯਾਦ ਹੈ ਕਿ ਆ ਜਿਹੜਾ ਸਾਹਮਣੇ ਘਰ ਹੈ, ਇਹਨਾਂ ਨੂੰ ਬਤੌਰ ਸਾਬਕਾ ਪ੍ਰਧਾਨ ਮੰਤਰੀ ਮਿਲਿਆ। ਬਿਲਕੁਲ ਤੁਸੀਂ ਜਦੋਂ ਅੰਦਰ ਜਾਓਗੇ ਤੇ ਲੈਫਟ ਰਾਈਟ, ਖੱਬੇ ਹੱਥ ਦੇ ਉੱਤੇ ਰਿਸੈਪਸ਼ਨ ਸੀ ਤੇ ਸਾਹਮਣੇ ਵਾਲੇ ਕਮਰੇ 'ਚ ਅਕਸਰ ਮਿਲਦੇ ਹੁੰਦੇ ਸਨ। ਤੇ ਜਦੋਂ ਵੀ ਮੁਲਾਕਾਤ ਇਸ ਜਗ੍ਹਾ ਤੇ ਆਕਰ ਉਹਨਾਂ ਨਾਲ ਹੋਈ ਤਾਂ ਡਾਕਟਰ ਸਾਹਿਬ ਹਮੇਸ਼ਾ ਇੱਕ ਚੀਜ਼ ਬਹੁਤ ਉਹਨਾਂ ਦੀ ਜਿਹੜੀ ਸ਼ਾਇਦ ਯਾਦ ਰਹੇਗੀ, ਹਰ ਜਰਨਲਿਸਟ ਨੂੰ ਕੁਝ ਚੀਜ਼ਾਂ ਯਾਦ ਰਹਿ ਜਾਂਦੀਆਂ ਨੇ, ਤਾਂ ਉਹ ਯਾਦ ਰਹਿਣ ਵਾਲੀ ਚੀਜ਼ ਸੀ ਕਿ ਡਾਕਟਰ ਸਾਹਿਬ ਹਮੇਸ਼ਾ ਤੁਹਾਡੇ ਕੋਲ ਇਹ ਜ਼ਰੂਰ ਪੁੱਛਦੇ ਸਨ, ਸਭ ਠੀਕ ਹੈ? ਉਹ ਪੰਜਾਬੀ 'ਚ ਪੁੱਛਦੇ ਹੁੰਦੇ ਸਨ, ਕਾਕਾ ਜੀ ਸਭ ਠੀਕ ਹੈ, ਕਿਵੇਂ ਚੱਲ ਰਿਹਾ, ਦੇਸ਼ ਦਾ ਕੀ ਮਾਹੌਲ ਹੈ? ਤੇ ਇਹ ਜਦੋਂ ਗੱਲਾਂ ਤੁਸੀਂ ਯਾਦ ਕਰਦੇ ਹੋ, ਮੈਂ ਰਾਤ ਵੀ ਜਦੋਂ ਅਸੀਂ ਗੱਲ ਕਰ ਰਹੇ ਸੀ ਉਦੋਂ ਵੀ ਇਹ ਚੀਜ਼ਾਂ ਸੀ ਕਿ ਤੁਹਾਨੂੰ ਉਹ ਕੁਝ ਚੀਜ਼ਾਂ ਹਰ ਲੀਡਰ ਦੀਆਂ ਯਾਦ ਰਹਿ ਜਾਂਦੀਆਂ ਨੇ, ਤੇ ਸ਼ਾਇਦ ਡਾਕਟਰ ਮਨਮੋਹਨ ਸਿੰਘ ਦੀਆਂ ਇਹ ਗੱਲਾਂ ਹਮੇਸ਼ਾ ਯਾਦ ਰਹਿਣਗੀਆਂ ਕਿ ਉਹਨਾਂ ਨੇ ਤੁਹਾਡੇ ਕੋਲੋਂ ਸਿਆਸੀ ਤੌਰ ਤੇ ਬੇਸ਼ੱਕ ਪੁੱਛਿਆ ਹੋਵੇ, ਲੇਕਿਨ ਉਹਨਾਂ ਨਿੱਜੀ ਤੌਰ ਤੇ ਵੀ ਹਮੇਸ਼ਾ ਜਾਣਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਠੀਕ ਠਾਕ ਹੋ, ਸਭ ਠੀਕ ਚੱਲ ਰਿਹਾ। ਤੇ ਇਹ ਜਿਹੜੀਆਂ ਚੀਜ਼ਾਂ ਸਨ, ਸ਼ਾਇਦ ਇਹੀ ਉਹਨਾਂ ਦਾ ਪਬਲਿਕ ਕਨੈਕਟ ਵਧਾਉਂਦੀਆਂ ਰਹੀਆਂ। ਮਨਮੋਹਨ ਸਿੰਘ ਨੂੰ ਲੈ ਕੇ ਕ੍ਰਿਟਿਸਾਈਜ਼ ਵੀ ਬਹੁਤ ਕੀਤਾ ਗਿਆ ਕਿ ਉਹਨਾਂ ਦੀ ਸਰਕਾਰਾਂ ਦਾ ਆਲੋਚਨਾ ਵੀ ਬਹੁਤ ਹੋਈ, ਲੇਕਿਨ ਸ਼ਾਇਦ ਇਹ ਆਲੋਚਨਾ ਹੀ ਸੀ ਕਿ ਉਹਨਾਂ ਨੇ ਕਦੀ ਪਲਟ ਕੇ ਕਿਸੇ ਦੇ ਉੱਤੇ ਉਸ ਤਰੀਕੇ ਨਾਲ ਪ੍ਰਹਾਰ ਨਹੀਂ ਕੀਤਾ। ਉਹਨਾਂ ਨੇ ਆਪਣਾ ਕੰਮ ਤੋਂ ਹੀ ਜਵਾਬ ਦਿੰਦੇ ਹੋਏ ਡਾਕਟਰ ਮਨਮੋਹਨ ਸਿੰਘ ਹਮੇਸ਼ਾ ਨਜ਼ਰ ਆਏ।
ਬਿਲਕੁਲ ਹਰਪ੍ਰੀਤ, ਤੁਸੀਂ ਬਣੇ ਰਹਿਣਾ, ਤੁਹਾਡੇ ਤੋਂ ਅਸੀਂ ਹੋਰ ਵੀ ਜਾਣਕਾਰੀ ਅਪਡੇਟ ਕਿ ਕਦੋਂ ਉਹਨਾਂ ਦਾ ਅੰਤਿਮ ਸੰਸਕਾਰ, ਕੀ ਕੁਝ ਹੋਰ ਅੱਗੇ ਨੇ, ਇਸ ਬਾਰੇ ਜਾਣਕਾਰੀ ਲਵਾਂਗੇ। ਲੇਕਿਨ ਲਗਾਤਾਰ ਸ਼ੋਕ ਸੰਦੇਸ਼ ਜੋ ਸਾਹਮਣੇ ਆ ਰਹੇ ਨੇ ਉਹ ਦੱਸ ਦਿੰਦੇ ਹਾਂ। ਸੁਖਬੀਰ ਸਿੰਘ ਬਾਦਲ ਵੱਲੋਂ ਵੀ ਇੱਥੇ ਟਵੀਟ ਕੀਤਾ ਗਿਆ, ਉਹਨਾਂ ਲਿਖਿਆ ਹੈ, ਡਾਕਟਰ ਮਨਮੋਹਨ ਸਿੰਘ ਜੀ ਦੇ ਦੇਹਾਂਤ ਨਾਲ ਜਨਤਕ ਜੀਵਨ ਵਿੱਚ ਸਿਆਸੀ ਅਤੇ ਸੱਭਿਅਕ ਕਦਰਾਂ ਕੀਮਤਾਂ ਦਾ ਇੱਕ ਯੁੱਗ ਸਮਾਪਤ ਹੋ ਗਿਆ ਹੈ। ਡਾਕਟਰ ਸਾਹਿਬ ਨੇ ਨਿੱਜੀ ਜੀਵਨ ਦੇ ਵਿੱਚ ਸਾਦਗੀ, ਹਲੀਮੀ ਅਤੇ ਸਿਆਸਤ ਦੇ ਵਿੱਚ ਇਮਾਨਦਾਰੀ ਦਾ ਸੁਮੇਲ ਕੀਤਾ। ਇੱਕ ਲੋਕਤੰਤਰਵਾਦੀ ਡਾਕਟਰ ਸਾਹਿਬ ਭਾਵੇਂ ਕਿਸੇ ਹੋਰ ਪਾਰਟੀ ਨਾਲ ਸੰਬੰਧਿਤ ਸਨ, ਪਰ ਉਹਨਾਂ ਯਕੀਨੀ ਬਣਾਇਆ ਕਿ ਪ੍ਰਧਾਨ ਮੰਤਰੀ ਦਾ ਅਹੁਦਾ ਪੱਖਪਾਤੀ ਰਾਜਨੀਤੀ ਤੋਂ ਉੱਪਰ ਰਹੇ। ਡਾਕਟਰ ਸਾਹਿਬ ਦੇ ਮੇਰੇ ਪਿਤਾ ਅਤੇ ਅਕਾਲੀ ਆਗੂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਨਿੱਜੀ ਰਿਸ਼ਤੇ ਸਨ। ਉਹ ਉਸਾਰੂ ਸਿਆਸੀ ਸੋਚ ਦੇ ਮਾਲਿਕ ਸਨ। ਡਾਕਟਰ ਸਾਹਿਬ ਭਾਰਤ ਦੇ ਧਾਰਮਿਕ, ਸੱਭਿਆਚਾਰਕ, ਭਾਸ਼ਾਈ ਅਤੇ ਖੇਤਰੀ ਵਿਭਿੰਨਤਾ ਲਈ ਵਚਨਬੱਧ ਰਹੇ ਅਤੇ ਸੰਘੀ ਢਾਂਚੇ ਤੇ ਪਹਿਰਾ ਦਿੱਤਾ। ਡਾਕਟਰ ਸਾਹਿਬ ਨੇ ਘੱਟ ਗਿਣਤੀ ਦੀਆਂ ਭਾਵਨਾਵਾਂ ਅਤੇ ਹਿੱਤਾਂ ਦੀ ਰਾਖੀ ਤੇ ਏਕਤਾ ਨੂੰ ਮਜ਼ਬੂਤ ਕਰਨ ਨੂੰ ਬਹੁਤ ਜ਼ਰੂਰੀ ਸਮਝਿਆ। ਇਹ ਸ਼ਰਧਾਂਜਲੀ ਦਿੱਤੀ ਹੈ ਸੁਖਬੀਰ ਸਿੰਘ ਬਾਦਲ ਨੇ। ਸੋ ਇਸ ਤੋਂ ਇਲਾਵਾ ਸ਼ੋਕ ਸੰਦੇਸ਼ ਜਿਹੜਾ ਹੈ ਹਰਸਿਮਰਤ ਕੌਰ ਬਾਦਲ ਨੇ ਵੀ ਟਵੀਟ ਕੀਤਾ ਹੈ। ਉਹਨਾਂ ਲਿਖਿਆ ਹੈ, ਡਾਕਟਰ ਮਨਮੋਹਨ ਸਿੰਘ ਜੀ ਦਾ ਦੇਹਾਂਤ ਦੇਸ਼ ਦੀਆਂ ਕਦਰਾਂ ਕੀਮਤਾਂ ਤੇ ਆਧਾਰਿਤ ਰਾਜਨੀਤੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਹੈ। ਆਪਣੇ ਆਖਰੀ ਸਾਹ ਤੱਕ ਡਾਕਟਰ ਸਾਹਿਬ ਭਾਰਤ ਦੇ ਜਨਤਕ ਜੀਵਨ ਵਿੱਚ ਡਿੱਗ ਰਹੇ, ਮਿਆਰ ਤੋਂ ਪੂਰੀ ਤਰ੍ਹਾਂ ਅਛੂਤੇ ਰਹੇ। ਉਹ ਘੱਟ ਗਿਣਤੀਆਂ ਦੇ ਧਾਰਮਿਕ ਮਾਮਲਿਆਂ ਵਿੱਚ ਕਿਸੇ ਵੀ ਸਰਕਾਰੀ ਦਖਲਅੰਦਾਜ਼ੀ ਦੇ ਖਿਲਾਫ ਇੱਕ ਅਸਾਧਾਰਨ ਸਟੈਂਡ ਦੇ ਨਾਲ ਸਾਡੇ ਦੇਸ਼ ਦੇ ਜਮਹੂਰੀ ਕਦਰਾਂ ਕੀਮਤਾਂ ਅਤੇ ਸੰਘੀ ਢਾਂਚੇ ਪ੍ਰਤੀ ਸ਼ਾਂਤ ਪਰ ਦ੍ਰਿੜਤਾ ਨਾਲ ਵਚਨਬੱਧ ਰਹੇ।
ਡਾਕਟਰ ਸਾਹਿਬ ਦਾ ਜੀਵਨ ਬੇਮਿਸਾਲ ਨਿੱਜੀ ਇਮਾਨਦਾਰੀ ਵਾਲਾ ਰਿਹਾ। ਘੱਟ ਗਿਣਤੀਆਂ ਤੇ ਉਹਨਾਂ ਦੀਆਂ ਧਾਰਮਿਕ ਸੰਸਥਾਵਾਂ ਲਈ ਡਾਕਟਰ ਮਨਮੋਹਨ ਸਿੰਘ ਦਾ ਸਤਿਕਾਰ ਹਮੇਸ਼ਾ ਰਿਹਾ। ਡਾਕਟਰ ਸਾਹਿਬ ਨੇ ਸਭ ਤੋਂ ਵੱਡੇ ਅਕਾਲੀ ਆਗੂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਵੀ ਇਸ ਨੂੰ ਸਾਂਝਾ ਕੀਤਾ ਸੀ। ਭਾਵੇਂ ਕਿ ਇੱਕ ਵਿਸ਼ਵ ਪ੍ਰਸਿੱਧ ਵਿੱਤੀ ਜਾਦੂਗਰ ਡਾਕਟਰ ਸਾਹਿਬ ਨੂੰ ਅੰਤ ਵਿੱਚ ਇਸ ਤੋਂ ਵੀ ਵੱਧ ਯਾਦ ਕੀਤਾ ਜਾਵੇਗਾ, ਕਿਉਂਕਿ ਉਹ ਇੱਕ ਪਰੇਸ਼ਾਨੀ ਭਰੇ ਮੁਸੀਬਤ ਦੇ ਦੌਰ ਵਿੱਚ ਦੇਸ਼ ਲਈ ਏਕਤਾ ਦੇ ਪ੍ਰਤੀਕ ਵਜੋਂ ਉੱਭਰੇ ਸਨ। ਮੈਂ ਉਹਨਾਂ ਨੂੰ ਆਪਣੀ ਸਰਵੋੱਚ ਨਿੱਜੀ ਸ਼ਰਧਾਂਜਲੀ ਅਤੇ ਸਨਮਾਨ ਪੇਸ਼ ਕਰਦੀ ਹਾਂ। ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਟਵੀਟ ਕੀਤਾ ਗਿਆ ਹੈ, ਸ਼ਰਧਾਂਜਲੀ ਦਿੱਤੀ। ਉਹਨਾਂ ਕਿਹਾ ਕਿ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦੇ ਅਕਾਲ ਚਲਾਣੇ ਦੀ ਦੁਖਦ ਖਬਰ ਮਿਲੀ। ਦੇਸ਼ ਲਈ ਇਹ ਵੱਡਾ ਘਾਟਾ ਹੈ। ਭਾਰਤ ਦੀ ਵਿਗੜੀ ਅਰਥ ਵਿਵਸਥਾ ਨੂੰ ਮੁੜ ਲੀਹਾਂ ਤੇ ਲਿਆਉਣ ਵਾਲੇ ਇਸ ਮਹਾਨ ਅਰਥ ਸ਼ਾਸਤਰੀ ਦੀ ਘਾਟ ਦੇਸ਼ ਵਾਸੀਆਂ ਨੂੰ ਹਮੇਸ਼ਾ ਰੜਕਦੀ ਰਹੇਗੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਥਾਂ ਦੇਣ ਤੇ ਪਰਿਵਾਰ ਸਮੇਤ ਪ੍ਰਸ਼ੰਸਕਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸੋ ਲਗਾਤਾਰ ਸ਼ੋਕ ਸੰਦੇਸ਼ ਔਰ ਸ਼ਰਧਾਂਜਲੀ ਦਾ ਸਿਲਸਿਲਾ ਜਾਰੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਵੇਂ ਹੀ ਇਹ ਖਬਰ ਸਾਹਮਣੇ ਆਈ, ਉਦੋਂ ਹੀ ਇਹ ਸ਼ੋਕ ਸੰਦੇਸ਼ ਭੇਜਿਆ, ਟਵੀਟ ਕੀਤਾ, ਲਿਖਿਆ, ਭਾਰਤ ਆਪਣੇ ਸਭ ਤੋਂ ਉੱਘੇ ਨੇਤਾਵਾਂ ਵਿੱਚੋਂ ਇੱਕ ਡਾਕਟਰ ਮਨਮੋਹਨ ਸਿੰਘ ਜੀ ਦੀ ਮੌਤ ਤੇ ਸੋਗ ਪ੍ਰਗਟ ਕਰਦਾ ਹੈ। ਨਿਮਰ ਮੂਲ ਤੋਂ ਉੱਠ ਕੇ ਉਹ ਇੱਕ ਸਤਿਕਾਰਤ ਅਰਥ ਸ਼ਾਸਤਰੀ ਬਣੇ। ਉਹਨਾਂ ਕਈ ਸਰਕਾਰੀ ਅਹੁਦਿਆਂ ਤੇ ਵੀ ਕੰਮ ਕੀਤਾ, ਜਿਸ ਵਿੱਚ ਵਿੱਤ ਮੰਤਰੀ ਬਣਨਾ ਵੀ ਸ਼ਾਮਿਲ ਹੈ, ਜਿਨ੍ਹਾਂ ਸਾਲਾਂ ਦੌਰਾਨ ਸਾਡੀ ਆਰਥਿਕ ਨੀਤੀ ਤੇ ਇੱਕ ਮਜ਼ਬੂਤ ਛਾਪ ਛੱਡੀ। ਸੰਸਦ ਦੇ ਵਿੱਚ ਉਹਨਾਂ ਦੀ ਦਖਲ ਵੀ ਸਮਝਦਾਰੀ ਵਾਲੀ ਸੀ। ਪ੍ਰਧਾਨ ਮੰਤਰੀ ਹੋਣ ਦੇ ਨਾਤੇ ਉਹਨਾਂ ਨੇ ਲੋਕਾਂ ਦੇ ਜੀਵਨ ਨੂੰ ਬਿਹਤਰ ਬਣਾਉਣ ਲਈ ਵਿਆਪਕ ਯਤਨ ਕੀਤੇ। ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਟਵੀਟ ਕੀਤਾ ਗਿਆ। ਸੋ ਲਗਾਤਾਰ ਸ਼ੋਕ ਸੰਦੇਸ਼ ਜਿਹੜੇ ਸਾਹਮਣੇ ਆ ਰਹੇ ਨੇ ਔਰ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਹੈ ਔਰ ਹਰ ਕੋਈ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਯਾਦ ਕਰ ਰਿਹਾ ਹੈ।